ਮਾਨਸਾ ਦੇ ਕਸਬਾ ਬੁਢਲਾਡਾ ਤੋਂ ਇੱਕ ਵਿਅਕਤੀ ਵੱਲੋਂ ਆਪਣੀ ਮਹਿਲਾ ਮਿੱਤਰ ਦੀ ਹੱਤਿਆ ਕਰ ਉਸ ਨੂੰ ਨਹਿਰ ਵਿੱਚ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਸ਼ਿਕਾਇਤ ਤੋਂ ਬਾਅਦ ਜਦ ਉਹਨਾਂ ਨੇ ਜਾਂਚ ਕੀਤੀ ਤਾਂ ਆਰੋਪੀ ਨੇ ਖੁਦ ਕਬੂਲ ਕੀਤਾ ਕਿ ਮ੍ਰਿਤਕਾ ਉਸ ਤੇ ਵਿਆਹ ਕਰਵਾਉਣ ਦਾ ਦਬਾਅ ਪਾ ਰਹੀ ਸੀ, ਜਿਸ ਦੇ ਚੱਲਦਿਆਂ ਉਹਨਾਂ ਵਿਚਕਾਰ ਬਹਿਸ ਹੋਈ ਤੇ ਉਸਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸ਼ੀ ਵਿਆਹਿਆ ਹੋਇਆ ਸੀ ਅਤੇ ਉਸ ਦੇ ਦੋ ਬੱਚੇ ਵੀ ਸਨ। ਫਿਲਹਾਲ ਪੁਲਿਸ ਨੇ ਆਰੋਪੀ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਲਾਸ਼ ਦੀ ਤਲਾਸ਼ ਕੀਤੀ ਜਾ ਰਹੀ ਹੈ।
ਇਹ ਲੜਕੀ ਦੇ ਪਿਤਾ ਦੇ ਬਿਆਨ ਤੇ, ਲੀਲਾ ਸਿੰਘ ਪੁੱਤਰ ਅਜਮੇਰ ਸਿੰਘ ਦੇ ਬਿਆਨ ਤੇ ਮਿਤੀ 16/6/2025 ਨੂੰ ਧਾਰਾ 127 ਜੀਵਨ 2 ਦੇ ਤਹਿਤ ਮੁਕੱਦਮਾ ਦਰਜ ਥਾਣਾ ਸਦਰ ਬੁਢਲਾਡਾ ਦਰਜ ਰਜਿਸਟਰ ਹੋ ਗਿਆ ਸੀ। ਤੇ ਉਸ ਤੋਂ ਬਾਅਦ ਇਹ ਲੜਕੀ ਨੂੰ ਦੀ ਭਾਲ ਕਰਦੇ ਰਹੇ, ਪਰ ਲੜਕੀ ਦੀ ਨਹੀਂ ਮਿਲੀ, ਜਿਸ ਤੇ ਜਿਹੜਾ ਬਲਵਿੰਦਰ ਸਿੰਘ ਸੀਗਾ ਦੋਸ਼ੀ, ਬਲਵਿੰਦਰ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਫਤਿਹਗੜ੍ਹ, ਥਾਣਾ ਧਰਮਗੜ੍ਹ, ਜ਼ਿਲ੍ਹਾ ਸੰਗਰੂਰ ਦਾ ਸੀ ਇਹ। ਇਹਨੂੰ 26/6/2025 ਨੂੰ ਇਹ ਸ਼ਾਮਲ ਤਫਤੀਸ਼ ਹੋ ਗਏ ਸੀ ਇਸ ਮੁਕੱਦਮੇ ਦੇ ਵਿੱਚ। ਪਰ ਇਹਦੇ ਸਾਨੂੰ ਸ਼ੱਕ ਸੀ ਵੀ ਹੋ ਸਕਦਾ ਵੀ ਇਸ ਬੰਦੇ ਨੇ ਹੀ ਇਹ ਲੜਕੀ ਨੂੰ ਕਿਤੇ ਲੁਕਾ ਛੁਪਾ ਕੇ ਰੱਖਿਆ। ਇਹਨੂੰ ਹੁਣ ਅਸੀਂ ਸਖਤੀ ਨਾਲ ਜਿਹੜੀ ਇਹਦੀ ਪੁੱਛਗਿੱਛ ਕੀਤੀ ਹੈ। ਇਹ ਪੁੱਛਗਿੱਛ ਕਰਨ ਤੋਂ ਬਾਅਦ ਸਾਡੇ ਕੋਲ ਇਹਨੇ ਇਕਬਾਲ ਕੀਤਾ ਹੈ ਕਿ ਵੀ ਮੈਂ ਲੜਕੀ ਨੂੰ ਮਿਤੀ 10/5/2025 ਨੂੰ ਭਾਖੜਾ ਨੇ ਪਸਾਣਾ ਦੇ ਕੋਲ ਪਟਿਆਲੇ ਉੱਥੇ ਇਹਨੂੰ ਪਰੜੀ ਦੇ ਕੋਲੇ ਤੇ ਚੁੰਨੀ ਜਿਹੜੀ ਬੀਆਬਾਨ ਜਗ੍ਹਾ ਦੇਖ ਕੇ ਉੱਥੇ ਇਹਨੇ ਗਲਾ ਚੁੰਨੀ ਨਾਲ ਗਲਾ ਘੁੱਟ ਕੇ ਉਹਦਾ ਮਾਰ ਕੇ ਉਹਨੂੰ ਭਾਖੜਾ ਨਹਿਰ 'ਚ ਸੁੱਟਤਾ ਸੀਗਾ। ਤੇ ਜਿਸ ਤੇ ਰਪਟ ਨੰਬਰ 22 ਮਿਤੀ 21/11/25 ਨੂੰ ਜੁਰਮ 'ਚ ਵਾਧਾ 103 ਜਮਨ 1 ਦਾ ਅਸੀਂ ਵਾਧਾ ਕੀਤਾ ਹੈਗਾ ਤੇ ਜਿਹੜੀ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਲੜਕੀ ਦੀ ਜਿਹੜੀ ਲਾਸ਼ ਹੈ ਲੱਭਣ ਦੇ ਹਰ ਵਸੀਲੇ ਜਿਹੜੇ ਦੇ ਜਾ ਰਹੇ ਨੇ। ਤੇ ਲੜਕੀ ਨੂੰ ਅੱਜ ਵੀ, ਕੱਲ੍ਹ ਵੀ ਅਸੀਂ ਖਨੌਰੀ ਬਾਰਡਰ ਤੱਕ ਸਾਰੀ ਲਾਸ਼ ਲੱਭ ਕੇ ਆਏ ਹਾਂ ਤੇ ਅੱਜ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਲਾਸ਼ ਲੱਭਣ ਵਾਸਤੇ ਗਈਆਂ ਹੋਈਆਂ।
ਕਮਲਦੀਪ ਨੂੰ ਮਾਰਨ ਦਾ ਕਾਰਨ ਕੀ ਹੈ?
ਕਮਲਦੀਪ ਕੌਰ ਨਾਲ ਇਸ ਦੇ ਜਿਹੜੇ ਬਲਵਿੰਦਰ ਸਿੰਘ ਦੇ 10-12 ਸਾਲ ਤੋਂ ਦੇ ਸੰਬੰਧ ਸੀਗੇ। ਕਮਲਦੀਪ ਕੌਰ ਦੀ ਰਿਸ਼ਤੇਦਾਰੀ ਸੀ ਇਹਨਾਂ ਦੇ ਪਿੰਡ ਫਤਿਹਗੜ੍ਹ ਸਾਹਿਬ, ਉੱਥੋਂ ਇਹਨਾਂ ਦੀ ਜਾਣ ਪਛਾਣ ਹੋ ਗਈ ਸੀ 10-12 ਸਾਲ ਪਹਿਲਾਂ। ਤੇ ਹੁਣ ਇਹ ਲੜਕੀ ਕਹਿੰਦੀ ਸੀ ਵੀ ਮੇਰੇ ਨਾਲ ਵਿਆਹ ਕਰਾ ਤੇ ਜਿਹੜੀ ਆਪਣੀ ਘਰਵਾਲੀ ਤੇ ਆਪਣੇ ਬੱਚੇ ਨੂੰ ਛੱਡ ਦੇ ਜਾਂ ਉਹਨਾਂ ਨੂੰ ਮਾਰ ਦੇ। ਇਸੇ ਕਰਕੇ ਇਹਨੇ ਡਰਦੇ ਮਰੋਂ ਨੇ ਉਸ ਲੜਕੀ ਦਾ ਜਿਹੜਾ ਕਤਲ।
ਮਾਨਸਾ ਦੇ ਕਸਬਾ ਬੁਢਲਾਡਾ ਤੋਂ ਇੱਕ ਵਿਅਕਤੀ ਵੱਲੋਂ ਆਪਣੀ ਮਹਿਲਾ ਮਿੱਤਰ ਦੀ ਹੱਤਿਆ ਕਰ ਉਸ ਨੂੰ ਨਹਿਰ ਵਿੱਚ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਲਿਸ ਨੂੰ ਮਿਲੀ ਸ਼ਿਕਾਇਤ ਤੋਂ ਬਾਅਦ ਜਦ ਉਹਨਾਂ ਨੇ ਜਾਂਚ ਕੀਤੀ ਤਾਂ ਆਰੋਪੀ ਨੇ ਖੁਦ ਕਬੂਲ ਕੀਤਾ ਕਿ ਮ੍ਰਿਤਕਾ ਉਸ 'ਤੇ ਵਿਆਹ ਕਰਵਾਉਣ ਦਾ ਦਬਾਅ ਪਾ ਰਹੀ ਸੀ, ਜਿਸ ਦੇ ਚੱਲਦਿਆਂ ਉਹਨਾਂ ਵਿਚਕਾਰ ਬਹਿਸ ਹੋਈ ਤੇ ਉਸਨੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਦੋਸ਼ੀ ਵਿਆਹਿਆ ਹੋਇਆ ਸੀ ਅਤੇ ਉਸ ਦੇ ਦੋ ਬੱਚੇ ਵੀ ਸਨ। ਫਿਲਹਾਲ ਪੁਲਿਸ ਨੇ ਆਰੋਪੀ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਲਾਸ਼ ਦੀ ਤਲਾਸ਼ ਕੀਤੀ ਜਾ ਰਹੀ ਹੈ।
ਇਹ ਲੜਕੀ ਦੇ ਪਿਤਾ ਦੇ ਬਿਆਨ ਤੇ, ਲੀਲਾ ਸਿੰਘ ਪੁੱਤਰ ਅਜਮੇਰ ਸਿੰਘ ਦੇ ਬਿਆਨ ਤੇ ਮਿਤੀ 16/6/2025 ਨੂੰ ਧਾਰਾ 127 ਜੀਵਨ 2 ਦੇ ਤਹਿਤ ਮੁਕੱਦਮਾ ਦਰਜ ਥਾਣਾ ਸਦਰ ਬੁਢਲਾਡਾ ਦਰਜ ਰਜਿਸਟਰ ਹੋ ਗਿਆ ਸੀ। ਤੇ ਉਸ ਤੋਂ ਬਾਅਦ ਇਹ ਲੜਕੀ ਨੂੰ ਦੀ ਭਾਲ ਕਰਦੇ ਰਹੇ, ਪਰ ਲੜਕੀ ਦੀ ਨਹੀਂ ਮਿਲੀ, ਜਿਸ ਤੇ ਜਿਹੜਾ ਬਲਵਿੰਦਰ ਸਿੰਘ ਸੀਗਾ ਦੋਸ਼ੀ, ਬਲਵਿੰਦਰ ਸਿੰਘ ਪੁੱਤਰ ਬਲਵੰਤ ਸਿੰਘ ਵਾਸੀ ਫਤਿਹਗੜ੍ਹ, ਥਾਣਾ ਧਰਮਗੜ੍ਹ, ਜ਼ਿਲ੍ਹਾ ਸੰਗਰੂਰ ਦਾ ਸੀ ਇਹ। ਇਹਨੂੰ 26/6/2025 ਨੂੰ ਇਹ ਸ਼ਾਮਲ ਤਫਤੀਸ਼ ਹੋ ਗਏ ਸੀ ਇਸ ਮੁਕੱਦਮੇ ਦੇ ਵਿੱਚ। ਪਰ ਇਹਦੇ ਸਾਨੂੰ ਸ਼ੱਕ ਸੀ ਵੀ ਹੋ ਸਕਦਾ ਵੀ ਇਸ ਬੰਦੇ ਨੇ ਹੀ ਇਹ ਲੜਕੀ ਨੂੰ ਕਿਤੇ ਲੁਕਾ ਛੁਪਾ ਕੇ ਰੱਖਿਆ। ਇਹਨੂੰ ਹੁਣ ਅਸੀਂ ਸਖਤੀ ਨਾਲ ਜਿਹੜੀ ਇਹਦੀ ਪੁੱਛਗਿੱਛ ਕੀਤੀ ਹੈ। ਇਹ ਪੁੱਛਗਿੱਛ ਕਰਨ ਤੋਂ ਬਾਅਦ ਸਾਡੇ ਕੋਲ ਇਹਨੇ ਇਕਬਾਲ ਕੀਤਾ ਹੈ ਕਿ ਵੀ ਮੈਂ ਲੜਕੀ ਨੂੰ ਮਿਤੀ 10/5/2025 ਨੂੰ ਭਾਖੜਾ ਨੇ ਪਸਾਣਾ ਦੇ ਕੋਲ ਪਟਿਆਲੇ ਉੱਥੇ ਇਹਨੂੰ ਪਰੜੀ ਦੇ ਕੋਲੇ ਤੇ ਚੁੰਨੀ ਜਿਹੜੀ ਬੀਆਬਾਨ ਜਗ੍ਹਾ ਦੇਖ ਕੇ ਉੱਥੇ ਇਹਨੇ ਗਲਾ ਚੁੰਨੀ ਨਾਲ ਗਲਾ ਘੁੱਟ ਕੇ ਉਹਦਾ ਮਾਰ ਕੇ ਉਹਨੂੰ ਭਾਖੜਾ ਨਹਿਰ 'ਚ ਸੁੱਟਤਾ ਸੀਗਾ। ਤੇ ਜਿਸ ਤੇ ਰਪਟ ਨੰਬਰ 22 ਮਿਤੀ 21/11/25 ਨੂੰ ਜੁਰਮ 'ਚ ਵਾਧਾ 103 ਜਮਨ 1 ਦਾ ਅਸੀਂ ਵਾਧਾ ਕੀਤਾ ਹੈਗਾ ਤੇ ਜਿਹੜੀ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਲੜਕੀ ਦੀ ਜਿਹੜੀ ਲਾਸ਼ ਹੈ ਲੱਭਣ ਦੇ ਹਰ ਵਸੀਲੇ ਜਿਹੜੇ ਕੀਤੇ ਜਾ ਰਹੇ ਨੇ। ਤੇ ਲੜਕੀ ਨੂੰ ਅੱਜ ਵੀ, ਕੱਲ੍ਹ ਵੀ ਅਸੀਂ ਖਨੌਰੀ ਬਾਰਡਰ ਤੱਕ ਸਾਰੀ ਲਾਸ਼ ਲੱਭ ਕੇ ਆਏ ਹਾਂ ਤੇ ਅੱਜ ਵੀ ਸਾਡੀਆਂ ਟੀਮਾਂ ਜਿਹੜੀਆਂ ਉਹ ਲਾਸ਼ ਲੱਭਣ ਵਾਸਤੇ ਗਈਆਂ ਹੋਈਆਂ।
ਕਮਲਦੀਪ ਨੂੰ ਮਾਰਨ ਦਾ ਕਾਰਨ ਕੀ ਹੈ?
ਕਮਲਦੀਪ ਕੌਰ ਨਾਲ ਇਸ ਦੇ ਜਿਹੜੇ ਬਲਵਿੰਦਰ ਸਿੰਘ ਦੇ 10-12 ਸਾਲ ਤੋਂ ਦੇ ਸੰਬੰਧ ਸੀਗੇ। ਕਮਲਦੀਪ ਕੌਰ ਦੀ ਰਿਸ਼ਤੇਦਾਰੀ ਸੀ ਇਹਨਾਂ ਦੇ ਪਿੰਡ ਫਤਿਹਗੜ੍ਹ ਸਾਹਿਬ, ਉੱਥੋਂ ਇਹਨਾਂ ਦੀ ਜਾਣ ਪਛਾਣ ਹੋ ਗਈ ਸੀ 10-12 ਸਾਲ ਪਹਿਲਾਂ। ਤੇ ਹੁਣ ਇਹ ਲੜਕੀ ਕਹਿੰਦੀ ਸੀ ਵੀ ਮੇਰੇ ਨਾਲ ਵਿਆਹ ਕਰਾ ਤੇ ਜਿਹੜੀ ਆਪਣੀ ਘਰਵਾਲੀ ਤੇ ਆਪਣੇ ਬੱਚੇ ਨੂੰ ਛੱਡ ਦੇ ਜਾਂ ਉਹਨਾਂ ਨੂੰ ਮਾਰ ਦੇ। ਇਸੇ ਕਰਕੇ ਇਹਨੇ ਡਰਦੇ ਮਰੋਂ ਨੇ ਉਸ ਲੜਕੀ ਦਾ ਜਿਹੜਾ ਕਤਲ।